ਸੇਲ ਆਲ ਵਹੀਕਲ ਚੈਨਲ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਦੋ ਟਰੇਕਟਰ ਅਤੇ ਇੱਕ ਟਰਾਲੀ ਸੇਲ ਲਈ ਆਈ ਹੋਈ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਟਰੇਕਟਰ ਦੀ। Arjun tractor 605 DI novo 4x4। Video ਦੇ ਵਿੱਚ ਤੁਸੀਂ ਇਸ ਦੀ ਕੰਡੀਸ਼ਨ ਨੂੰ ਦੇਖ ਸਕਦੇ ਹੋ। 2019 ਮਾਡਲ, ਨਾਲ ਦੇ ਟਾਇਰ ਹਨ ਜੀ ਇਸ ਦੇ 85 ਪੈਸੇ, 860 ਘੰਟੇ ਚੱਲਿਆ, double distributor, Punjab number, top model। ਇਸ ਦਾ ਰੇਟ ਰੱਖਿਆ ਗਿਆ ਹੈ 8,45,000 ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਫਾਈਬਰ ਹੁੱਡ ਲੱਗੀ, ਵਧੀਆ ਕੰਡੀਸ਼ਨ ਦੇ ਵਿੱਚ ਟਰੇਕਟਰ ਹੈ ਜੀ। Arjun 605 DI novo 4x4, 2019 model. ਇਸ ਨੂੰ ਤੁਸੀਂ ਵਾਹ ਕੇ, ਚਲਾ ਕੇ ਤਸੱਲੀ ਨਾਲ ਚੈੱਕ ਕਰ ਸਕਦੇ ਹੋ। ਇੰਜਨ, ਗੇਅਰ, ਲਿਫਟ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਵੇਗੀ। ਵੇਚਣ ਵਾਲੇ ਵੀਰ ਦਾ ਕੰਟੈਕਟ ਨੰਬਰ ਹੈ 98144 31397, 98144 31397। ਦੂਜੇ ਟਰੇਕਟਰ ਦੀ ਗੱਲ ਕਰਦੇ ਹਾਂ। ਦੂਜਾ ਟਰੇਕਟਰ ਹੈ sonalika 60 DI MM, 2011 model, Punjab number. ਨਾਲ ਦੇ ਟਾਇਰ ਹਨ ਜੀ ਇਸ ਦੇ 45 ਪੈਸੇ, double clutch, simple steering, 50 horse power, engine gear lift ਦਾ ਪੂਰਾ ਵਧੀਆ ਤੇ ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਬਿਲਕੁਲ ਸ਼ੋਰੂਮ ਤਰ੍ਹਾਂ ਕੰਡੀਸ਼ਨ ਇਸ ਦੀ। ਸੈਲਫ ਸਟਾਰਟ ਟਰੇਕਟਰ ਹੈ। ਇਸ ਨੂੰ ਵੀ ਤੁਸੀਂ ਵਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਕੋਈ ਟਰੇਕਟਰ ਵਿੱਚ ਕਮੀ ਨਹੀਂ ਹੈ। ਇੰਜਣ, ਗੇਅਰ, ਲਿਫਟ ਦਾ ਪੂਰਾ ਵਧੀਆ ਹੈ। ਬੰਪਰ, ਛਤਰੀ ਲੱਗੇ ਹੋਏ, ਓਰੀਜਨਲ ਕਲਰ, 2011 ਮਾਡਲ sonalika 60 tractor ਹੈ ਜੀ। ਇਸ ਦਾ ਮੁੱਲ ਰੱਖਿਆ ਗਿਆ ਹੈ 3,15,000 ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਲਾਸਟ ਤੇ ਗੱਲ ਕਰਦੇ ਹਾਂ ਟਰਾਲੀ ਦੀ। ਟਰਾਲੀ ਅਤੇ sonalika tractor ਦੋਵੇਂ ਇੱਕ ਹੀ ਮਾਲਕ ਵੀਰ ਕੋਲ ਹਨ। ਵੀਡੀਓ ਦੇ ਲਾਸਟ ਵਿੱਚ ਮਾਲਕ ਵੀਰ ਦਾ ਮੋਬਾਈਲ ਨੰਬਰ ਦੇ ਦਿੱਤਾ ਗਿਆ ਹੈ।
16-7 ਦੀ ਟਰਾਲੀ ਹੈ ਜੀ, ਸਰਪੰਚ ਸਮਰਾਲਾ ਸ਼ਹਿਰ ਦੀ ਬਣੀ, 2018 ਮਾਡਲ, ਜਹਾਜ਼ੀ ਫਰਸ਼, 80 ਪੈਸੇ ਨਾਲ ਦੇ ਟਾਇਰ ਹਨ ਜੀ ਇਸ ਦੇ, ਪੱਤੀ ਵਾਲਾ ਵਿੱਡ ਲੱਗਾ ਹੋਇਆ, ਵਾੜ ਤੇ ਫਰਸ਼ ਬੇਦਾਗ, ਰੇਲ ਦਾ ਹਿੱਸਾ, 10 ਨਟੀ ਹੱਬ, ਟਾਟਾ ਸੇਲ ਦਾ ਮਾਲ ਲੱਗਿਆ ਹੋਇਆ, ਫੁੱਲ ਹੈਵੀ ਟਰਾਲਾ ਹੈ ਜੀ। ਇਸ ਦਾ ਮੁੱਲ ਰੱਖਿਆ ਗਿਆ ਹੈ 3,90,000 ਰੁਪਈਆ। ਡਬਲ ਟਾਇਰੀ ਟਰਾਲੀ ਹੈ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਵਧੀਆ ਮਜ਼ਬੂਤ ਹੈਵੀ ਟਰਾਲੀ ਹੈ ਜੀ। ਵੇਚਣ ਵਾਲੇ ਮਾਲਕ ਵੀਰ ਦਾ ਕੰਟੈਕਟ ਨੰਬਰ ਹੈ 8427725955, 8427725955 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ sonalika tractor ਅਤੇ ਇਹ ਟਰਾਲੀ ਬਾਰੇ ਤੁਸੀਂ ਮਾਲਕ ਵੀਰ ਕੋਲੋਂ ਜਾਣਕਾਰੀ ਲੈ ਸਕਦੇ ਹੋ। ਆਪਣੇ ਚੈਨਲ ਤੋਂ ਕਿਸੇ ਵੀ ਵਾਹਨ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਵੀਡੀਓ ਦੇ ਵਿੱਚ ਦੋਵਾਂ ਟਰੈਕਟਰਾਂ ਤੇ ਟਰਾਲੀ ਤੇ ਮਾਲਕ ਵੀਰ ਦਾ ਨੰਬਰ ਤੁਹਾਨੂੰ ਦੇ ਦਿੱਤਾ ਗਿਆ ਹੈ, ਉਸ ਤੇ ਲਾ ਕੇ ਤੁਸੀਂ ਵੱਧ ਤੋਂ ਵੱਧ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ, ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇੱਦਾਂ ਦੀ ਫ੍ਰੀ ਐਡ ਕਰਾਉਣ ਲਈ ਸਾਡਾ WhatsApp number ਹੈ 8622822751, 8622822751 ਤੇ ਵੇਚਣ ਵਾਲੇ ਵਾਹਨ ਦੀਆਂ 8-10 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਆਪਣੇ ਚੈਨਲ ਤੋਂ ਕਿਸੇ ਵੀ ਐਡ ਕਰਨ ਲਈ ਕੋਈ ਕਿਸੇ ਵੀਰ ਕੋਲੋਂ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਫ੍ਰੀ ਐਡ ਕੀਤੀ ਜਾਂਦੀ ਹੈ। ਧੰਨਵਾਦ।